ਪੰਜਾਬ ਦੇ ਵਿੱਚ ਪਰਾਲੀ ਦੇ ਮੁੱਦੇ ਨੂੰ ਲੈ ਕੇ ਲਗਾਤਾਰ ਉੱਥੇ ਹੀ ਕਿਸਾਨ ਲਗਾਤਾਰ ਗਰਜਦੇ ਨਜ਼ਰ ਆ ਰਹੇ ਨੇ ਤੇ ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਇੱਕ ਪਾਸੇ ਟਿੱਪਣੀ ਕੀਤੀ ਕਿ ਜਿਹੜਾ ਵੀ ਕਿਸਾਨ ਅੱਗ ਲਾਉਂਦਾ ਹੋਇਆ ਫੜਿਆ ਜਾਂਦਾ ਹੈ, ਉਸ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ ਜਾਵੇ ਤੇ ਪਰਚਾ ਠੋਕਿਆ ਜਾਵੇ। ਜਿਸ ਤੋਂ ਬਾਅਦ ਹੁਣ ਕਿਸਾਨ ਵੀ ਭੜਕਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪਰਾਲੀ ਸਾੜਨ ਤੋਂ ਬਿਨਾਂ ਸਾਡੇ ਕੋਲ ਕੋਈ ਹੋਰ ਚਾਰਾ ਨਹੀਂ ਤੇ ਅਸੀਂ ਕਰੀਏ ਤਾਂ ਕਰੀਏ ਕੀ? ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਪੰਜਾਬ ਦੇ ਕਿਸਾਨਾਂ ਦੇ ਵੱਲੋਂ ਵੱਡੇ ਬਿਆਨ ਦਿੱਤੇ ਜਾ ਰਹੇ ਨੇ, ਸਰਕਾਰ ਨੂੰ ਜਿਹੜਾ ਕਿ ਉੱਥੇ ਹੀ ਲੈ ਕੇ ਪਲਟਵਾਰ ਤੱਕ ਕੀਤਾ ਜਾ ਰਿਹਾ। ਹੋਰ ਕੀ ਕੁਝ ਕਹਿਣਾ ਪਰਾਲੀ ਵਾਲੇ ਮੁੱਦੇ ਤੇ ਕਿਸਾਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੇ ਜਿਹੜਾ ਪਰਾਲੀ ਵਾਲਾ ਮਸਲਾ ਸਰਕਾਰ ਨੇ ਬਣਾਇਆ ਵਾ, ਪਰਚੇ ਕੀਤੇ ਜਾ ਰਹੇ ਆ, ਜੁਰਮਾਨੇ ਕੀਤੇ ਜਾ ਰਹੇ ਆ, ਰੈੱਡ ਐਂਟਰੀਆਂ ਕੀਤੀਆਂ ਜਾ ਰਹੀਆਂ, ਕਿਸਾਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ, ਉਸ ਦੇ ਵਿਰੋਧ ਦੇ ਵਿੱਚ ਸੱਤ ਥਾਵਾਂ ਤੇ, ਛੇ ਥਾਵਾਂ ਤੇ ਮੋਗਾ ਜ਼ਿਲ੍ਹਾ ਦੇ ਵਿੱਚ ਵੱਡੇ ਇਕੱਠ ਕਰਕੇ ਪੰਜਾਬ ਸਰਕਾਰ ਦੇ ਤੇ ਕੇਂਦਰ ਸਰਕਾਰ ਦੇ ਪੁਤਲੇ ਫੂਕੇ ਜਾਣਗੇ। ਉਹ 'ਚ ਮੰਗ ਕੀਤੀ ਜਾਵੇਗੀ ਕਿ ਪਰਾਲੀ ਵਾਲੇ ਮੁੱਦੇ ਦੇ ਉੱਤੇ ਕਿਸੇ ਦੀ ਰੈੱਡ ਐਂਟਰੀ ਨਾ ਕੀਤੀ ਜਾਵੇ, ਕਿਸੇ ਨੂੰ ਜੁਰਮਾਨੇ ਨਾ ਪਾਏ ਜਾਣ, ਕਿਸੇ ਦਾ ਪਰਚਾ ਜਾਂ ਕਿਸੇ ਦੀ ਗ੍ਰਿਫਤਾਰੀ ਨਾ ਕੀਤੀ ਜਾਵੇ, ਕਿਉਂਕਿ ਅਸੀਂ ਮਜਬੂਰ ਆ, ਅਸੀਂ ਅੱਗ ਮਜਬੂਰੀ ਚ ਲਾਉਣੀ ਆ। ਤੁਸੀਂ ਨਾ ਤੇ ਸਾਨੂੰ 2500 ਰੁਪਇਆ ਜਿਹੜਾ ਸੁਪਰੀਮ ਕੋਰਟ ਕਹਿੰਦੀ, ਨਾ ਤੇ ਉਹ ਦਿੱਤਾ ਕੁਇੰਟਲ ਦਾ, ਨਾ ਸਾਨੂੰ ਕੋਈ ਸੰਦ ਦਿੱਤੇ ਆ, ਨਾ ਐਨਜੀਟੀ ਦੀਆਂ ਜਿਹੜੀਆਂ ਹਦਾਇਤਾਂ ਸੀ ਵੀ 5 ਕਿੱਲੇ ਤੋਂ ਘੱਟ ਵਾਲੇ ਨੂੰ 5000 ਚ ਤੇ 5 ਕਿੱਲੇ ਤੋਂ ਵੱਧ ਵਾਲੇ ਨੂੰ 15,000 ਚ ਸੰਦ ਦੇਣੇ ਆ ਪਰਾਲੀ ਸਾਂਭਣ ਵਾਲੇ, ਨਾ ਉਹ ਦਿੱਤੇ ਆ। ਇਸ ਕਰਕੇ ਸਾਡੇ ਕੋਲ ਕੋਈ ਵੀ ਕਿਸੇ ਵੀ ਕਿਸਮ ਦਾ ਚਾਰਾ ਨਹੀਂ ਹੈਗਾ। 2.5 ਕਰੋੜ ਟਨ ਪਰਾਲੀ ਜਿਹੜੀ ਆ ਪੰਜਾਬ 'ਚ ਪੈਦਾ ਹੋਣੀ ਆ, ਅਸੀਂ ਕਿੱਥੇ ਖੜੀਏ? ਝੋਨਾ ਤੇ ਤੁਸੀਂ ਲੈ ਜਾਓ ਸਾਡਾ, ਝੋਨਾ ਤੇ ਤੁਸੀਂ ਖੜ ਕੇ ਆਪਣੇ ਗੋਦਾਮ ਭਰ ਲਓ, ਤੇ ਪਰਾਲੀ ਕੌਣ ਖੜੇ ਵੀ? ਇਹ ਪਰਾਲੀ ਝੋਨੇ ਦੇ ਨਾਲ ਹੀ ਆ। ਜੇ ਤਰ੍ਹਾਂ ਤੁਸੀਂ ਜਿਸ ਤਰ੍ਹਾਂ ਕਰ ਰਹੇ ਜੋ, ਪਰਾਲੀ ਵੀ ਚੁੱਕੋ, ਉਸੇ ਭਾਅ ਚੁੱਕ ਲਓ, ਪਰਾਲੀ ਨੂੰ ਲੈ ਜਾਓ ਜਿੱਥੇ ਖੜਨਾ। ਨਹੀਂ ਸਾਡੇ ਕੋਲ ਅੱਗ ਲਾਉਣ ਤੋਂ ਸਿਵਾ ਕੋਈ ਚਾਰਾ ਨਹੀਂ, ਸਾਡੀ ਮਜਬੂਰੀ ਆ। ਪ੍ਰਦੂਸ਼ਣ ਜਿਹੜੇ 94% ਕਰ ਰਹੇ ਉਹਨਾਂ ਨੂੰ ਤੁਸੀਂ ਛੱਡਿਆ ਹੋਇਆ ਪਾਸੇ, ਤੇ ਜਿਹੜੇ 6% ਕਰ ਰਹੇ ਆ ਉਹਨਾਂ ਤੁਹਾਡੇ ਡਾਂਗ ਫੜੀ ਹੋਈ ਆ। ਇਸ ਕਰਕੇ ਪਰਾਲੀ ਮਜਬੂਰਨ ਕਿਸਾਨ ਅੱਗ ਲਾਉਣਗੇ, ਹਰ ਹਾਲਤ 'ਚ ਲਾਉਣਗੇ। ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਨਾਲ ਖੜੇ ਆ। ਪਿੰਡ ਪਿੰਡ ਇਹਨਾਂ ਦੇ ਘਿਰਾਓ ਕੀਤੇ ਜਾਣਗੇ, ਜਿਹੜਾ ਵੀ ਆਊਗਾ, ਭਾਵੇਂ ਉਹ ਕੋਈ ਆਵੇ, ਭਾਵੇਂ ਭਗਵੰਤ ਮਾਨ ਆ ਜਾਏ, ਭਾਵੇਂ ਫੌਜ ਲੈ ਕੇ ਆ ਜਾਏ, ਭਾਵੇਂ ਪੁਲਿਸ ਲੈ ਕੇ ਆ ਜਾਏ, ਬਿਲਕੁਲ ਆਪਣੇ ਕਿਸਾਨਾਂ ਦੇ ਨਾਲ ਖੜੇ ਆ। ਇਹਨਾਂ ਦਾ ਸਾਹਮਣਾ ਕਰਾਂਗੇ ਪਿੰਡਾਂ ਦੇ ਵਿੱਚ, ਇਹਨਾਂ ਦੇ ਪਿੰਡਾਂ 'ਚ ਘਿਰਾਓ ਕਰਕੇ ਇਹਨਾਂ ਨੂੰ ਬੰਦ ਕਰਾਂਗੇ ਅੰਦਰ। ਇਹ ਸਾਡਾ ਐਲਾਨ ਆ ਪਰਾਲੀ ਬਾਰੇ ਤੇ 6 ਤਰੀਕ ਨੂੰ ਪੁਤਲੇ ਫੂਕਾਂਗੇ। ਇਸ ਤਰ੍ਹਾਂ ਹੜ੍ਹਾਂ ਵਾਲੀ ਜਿਹੜੀ ਮੰਗ ਕਰਾਂਗੇ ਵੀ ਉਹ 70,000 ਰੁਪਇਆ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇ, ਰੇਤ ਕੱਢਣ ਦਾ ਸਦਾ ਲਈ ਹੱਕ ਦਿੱਤਾ ਜਾਵੇ, ਜ਼ਮੀਨ ਸਾਰੀ ਐਕਵਾਇਰ ਕਰਕੇ ਨਹਿਰੀ ਰੂਪ ਦਿੱਤਾ ਜਾਵੇ ਦਰਿਆ ਨੂੰ, ਤੇ ਕਿਸਾਨਾਂ ਮਜ਼ਦੂਰਾਂ ਦਾ, ਹੜ੍ਹ ਪੀੜਤਾਂ ਦਾ ਸਾਰੇ ਦਾ ਸਾਰਾ ਕਰਜ਼ਾ ਖਤਮ ਕੀਤਾ ਜਾਵੇ। ਇਹ ਫੈਸਲਾ ਇਹ ਸਾਰੇ ਜਿਹੜਾ ਵਾ ਇੱਥੇ ਕੀਤਾ ਗਿਆ। ਮੀਟਰ ਪੁੱਟ ਕੇ ਸਾਰੇ ਸੁੱਟੇ ਜਾਣ, ਜਿੰਨੇ ਵੀ ਆ, ਤੇ ਗਾਂਹ ਮੀਟਰ ਲੱਗਣ ਦੇਣਾ, ਨਿੱਜੀਕਰਨ ਜਿਹੜਾ ਉਹ ਬੰਦ ਕੀਤਾ ਜਾਵੇ। ਇਹ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਾਰਾ ਜਿਹੜਾ ਵਾ ਇਹ ਜੋ ਵੀ ਆਈ ਆ ਉਹ ਪੂਰੀ ਕੀਤੀ ਜਾਵੇਗੀ। ਤੇ ਮੈਂਬਰਸ਼ਿਪ ਜਿਹੜੀ ਆ 15 ਅਕਤੂਬਰ ਤੱਕ, ਪਹਿਲਾਂ ਬਹੁਤ ਜ਼ਿਆਦਾ ਹੋ ਗਈ ਆ, ਤਕਰੀਬਨ 50-60% ਹੋ ਚੁੱਕੀ ਆ, ਜੋ ਸਾਰੀ ਰਿਪੋਰਟ ਆਈ ਅੱਜ ਸਾਰੇ ਆਪਣੇ ਜ਼ਿਲ੍ਹੇ ਦੇ ਵਿੱਚ। ਤੇ ਅੱਗੇ ਜਿਹੜੀ ਆ 15 ਅਕਤੂਬਰ ਤੱਕ ਸਾਰੀ ਮੁਕੰਮਲ ਕੀਤੀ ਜਾਵੇਗੀ। ਤੇ ਜਿਹੜਾ 100 ਪਿੰਡ ਤੋਂ ਕੋਈ 125 ਪਿੰਡ ਬਣ ਚੁੱਕਾ ਹੁਣ ਤੱਕ, ਇਹ ਆਉਣ ਵਾਲੇ ਦਿਨਾਂ 'ਚ 31 ਦਸੰਬਰ ਤੱਕ 200 ਪਿੰਡ ਅਸੀਂ ਮੋਗੇ ਦੇ ਵਿੱਚ ਹਰ ਹਾਲਤ 'ਚ ਕਰ ਦੇਣਾ ਵਾ। ਇਹ ਸਾਰਾ ਜ਼ਿਲ੍ਹਾ ਕਮੇਟੀ ਨੇ ਪਾਸ ਕਰ ਲਿਆ ਤੇ ਚੜ੍ਹਦੀ ਕਲਾ ਦੇ ਨਾਲ ਬਾਕੀ ਜਿਹੜੇ ਸਾਰੇ ਮਸਲੇ ਆ ਇਹ ਹੱਲ ਕਰਨਗੇ। ਕਦੀ ਵੀ ਜਿਹੜਾ ਵਾ ਕੋਈ ਵੀ ਨੈਨੋ ਖਾਦ ਜਾਂ ਕੋਈ ਵੀ ਕਿਸੇ ਕਿਸਮ ਦੀ ਜਿਹੜੀ ਆ ਦਵਾਈ ਵਗੈਰਾ ਵਾ, ਉਹ ਡਾਈ ਦੇ ਨਾਲ, ਯੂਰੀਆ ਦੇ ਨਾਲ ਕੋਈ ਦੇਣ ਦੀ ਕੋਸ਼ਿਸ਼ ਨਾ ਕਰੇ, ਗੈਰ ਕਾਨੂੰਨੀ ਆ। ਜੇ ਕਿਸੇ ਪ੍ਰਾਈਵੇਟ ਦੁਕਾਨਦਾਰ ਨੇ ਜਾਂ ਸੋਸਾਇਟੀ ਦੇ ਸੈਕਟਰੀ ਨੇ ਦੇਣ ਦੀ ਕੋਸ਼ਿਸ਼ ਕੀਤੀ ਤਾਂ ਉਹਨੂੰ ਮੌਕੇ ਦਾ ਘਿਰਾਓ ਕੀਤਾ ਜਾਊਗਾ। ਤੇ ਜਿਹੜਾ ਆਪਣਾ ਵਾ ਕੋਈ ਵੀ ਕਿਸਾਨ ਦੀ ਸਾਡੇ ਮੋਗੇ ਜ਼ਿਲ੍ਹੇ 'ਚ ਅਪੀਲ ਆ, ਸਾਰੇ ਪੰਜਾਬ 'ਚ ਅਪੀਲ ਆ, ਕੋਈ ਨੈਨੋ ਖਾਦ ਨਾਲ ਆਵੇ, ਜੇ ਕੋਈ ਆਉਂਦਾ ਕਿਸਾਨ ਮਜ਼ਦੂਰ ਸੰਘਰਸ਼ ਨਾਲ ਸੰਪਰਕ ਕਰੋ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀਆਂ ਪਿੰਡਾਂ 'ਚ ਕਮੇਟੀਆਂ ਬਣਾਓ, ਪਰਾਲੀ ਨੂੰ ਵੀ ਅੱਗ ਲਵਾਵਾਂਗੇ ਤੇ ਨੈਨੋ ਖਾਦ ਤੋਂ ਬਗੈਰ ਡਾਈ ਤੇ ਯੂਰੀਆ ਵੀ ਸਾਰੀ ਜਿਹੜੀ ਆ ਜਿਹੜਾ ਰੇਟ ਆ ਸਰਕਾਰੀ ਉਹਦੇ ਤੇ ਦਵਾਵਾਂਗੇ। ਇਹ ਫੈਸਲੇ ਸਾਰੇ ਅਸੀਂ ਕਰ ਲਏ ਆ। ਸਾਰਿਆਂ ਨੂੰ ਜਿਹੜਾ ਵਾ ਇੱਥੇ ਆਏ, ਸਾਡੀ ਕੋਰ ਕਮੇਟੀ ਜਿਹੜੀ ਆਈ ਆ ਆਪਣੇ ਜ਼ਿਲ੍ਹੇ ਦੀ, ਜਿਹੜੀ ਸਾਰੇ ਜਿਹੜੀ ਮੀਟਿੰਗ।